ਸ਼੍ਰੀ ਰਾਧਾ ਰਾਣੀ ਪਰਿਵਾਰ ਵੱਲੋਂ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਨੰਦ ਉਤਸਵ ਮਨਾਇਆ ਗਿਆ, ਜਿਸ ਵਿੱਚ ਠਾਕੁਰ ਜੀ ਦੇ ਪ੍ਰਤੱਖ ਸ਼ਰਧਾਲੂ ਮਨੀਸ਼ ਚੌਹਾਨ ਅਤੇ ਦੀਪੇਸ਼ ਕੁਮਾਰ ਨੇ ਸ਼ਬਦ ਗਾਇਨ ਕੀਤਾ ਅਤੇ ਠਾਕੁਰ ਜੀ ਨੂੰ ਉਹਨਾਂ ਦੇ ਜਨਮ ਦਿਨ ਦੀ ਵਧਾਈ ਦਿੱਤੀ। ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਕੌਂਸਲਰ ਵਿਕਾਸ ਸੋਨੀ, ਬ੍ਰਿਜ ਮੋਹਨ ਸੂਰੀ, ਅਰੁਣ ਖੰਨਾ, ਕਵਲ ਕਪੂਰ, ਅਨਿਲ ਸ਼ਰਮਾ ਨੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਤੋਂ ਇਲਾਵਾ ਸਮੂਹ ਵਰਕਰ ਚੇਅਰਮੈਨ ਰਾਕੇਸ਼ ਸ਼ਰਮਾ, ਪ੍ਰਧਾਨ ਰਾਜੇਸ਼ ਸ਼ਰਮਾ, ਜਤਿਨ ਚੋਪੜਾ, ਮੁਕੇਸ਼ ਸ਼ਰਮਾ, ਰਜਤ ਸ਼ਰਮਾ ਅਤੇ ਵੈਭਵ ਸ਼ਰਮਾ ਵੀ ਹਾਜ਼ਰ ਸਨ।
ਜਨਮ ਅਸ਼ਟਮੀ ਬੜਾ ਪਵਿੱਤਰ ਦਿਹਾੜਾ ਹੈ, ਸਾਰੇ ਵਰਲਡ 'ਚ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਸੋ ਰਾਧਾ ਰਾਣੀ ਪਰਿਵਾਰ ਸਾਡਾ ਆਪਣਾ ਪਰਿਵਾਰ ਹੈ ਔਰ ਇਹ ਕੋਈ ਵੀ ਧਾਰਮਿਕ ਪ੍ਰੋਗਰਾਮ ਹੁੰਦਾ ਹੈ, ਹਮੇਸ਼ਾ ਹੀ ਵੱਧ ਚੜ੍ਹ ਕੇ ਲੋਕਾਂ ਨੂੰ ਆਸ਼ੀਰਵਾਦ ਦਵਾਉਂਦੇ ਨੇ। ਕ੍ਰਿਸ਼ਨ ਭਗਵਾਨ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਦਿੱਲੀ ਤੋਂ ਬੜੇ ਫੇਮਸ ਜਿਹੜੇ ਅੱਜ ਭਜਨ ਮੰਡਲੀ ਆਈ ਹੈ, ਉਹਨਾਂ ਦਾ ਪ੍ਰੋਗਰਾਮ ਕੀਤਾ ਜਾ ਰਿਹਾ। ਲੋਕਾਂ 'ਚ ਦੇਖੋ ਕਿ ਲੋਕੀ ਉਹਨਾਂ ਦੇ ਮਗਨ ਹੋਏ ਹੋਏ ਨੇ ਉਹਨਾਂ ਦੇ ਅ, ਕੀਰਤਨ। ਸੋ ਮੈਂ ਰਾਧਾ ਰਾਣੀ ਪਰਿਵਾਰ ਦਾ ਜਿੱਥੇ ਧੰਨਵਾਦ ਕਰਦਾ, ਕਿਉਂਕਿ ਮੈਂ ਆਪ ਉਹਨਾਂ ਦਾ ਮੈਂਬਰ ਹੈ ਰਾਧਾ ਰਾਣੀ ਪਰਿਵਾਰ ਦਾ। ਸੋ ਸਾਰੇ ਰਿੰਕੂ ਜੀ ਪ੍ਰਧਾਨ ਨੇ ਔਰ ਸਾਰੀ ਕਮੇਟੀ ਜਿਹੜੀ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਕਿ ਉਹ ਹਮੇਸ਼ਾ ਹੀ ਜਿਹੜਾ ਵੀ ਕੋਈ ਧਾਰਮਿਕ ਤਿਉਹਾਰ ਹੁੰਦਾ ਹੈ, ਇੱਦਾਂ ਸਾਰੀ ਸੰਗਤਾਂ ਨੂੰ ਇਕੱਠੇ ਕਰਕੇ ਸ਼ਹਿਰ ਨੂੰ ਇਕੱਠਾ ਕਰਦੇ ਨੇ ਔਰ ਬਹੁਤ ਅੱਛਾ ਔਰ ਡਿਸਿਪਲਿਨ ਤਰੀਕੇ ਦੇ ਨਾਲ ਉਹ ਪ੍ਰੋਗਰਾਮ ਕਰਦੇ ਨੇ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ।